ਸਭ ਕੋ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ 7 ਤਾਰੀਖ ਤੋਂ ਨਾਮਾਂਕਨ ਭਰਨ ਪੱਤਰ, nomination ਫਾਰਮਸ ਜਿਹੜਾ ਹੈਗਾ, ਉਹ ਭਰਨ ਦਾ 11 ਵਜੇ ਸਮਾਂ ਸ਼ੁਰੂ ਹੋ ਰਿਹਾ ਹੈ ਤੇ ਇਹ ਅੱਜ ਤੋਂ ਸ਼ੁਰੂ ਹੋ ਕੇ 11 ਤੋਂ 3 ਵਜੇ ਆਪਾਂ ਹਰ ਦਿਨ, ਸਿਵਾਏ ਉਹਨਾਂ ਦਿਨਾਂ ਜੋ ਕਿ ਗੈਜ਼ਟਡ ਛੁੱਟੀਆਂ ਨੇ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੇ ਅੰਦਰ, ਜਿਹਦੇ ਵਿੱਚ ਇਸ ਵਾਰ ਜਿਹੜਾ ਸੈਟਰਡੇ ਹੈ ਉਹ ਵੀ ਆਉਂਦਾ ਹੈ। ਤੇ ਅੱਜ ਤੋਂ ਲੈ ਕੇ 14 ਤਾਰੀਖ ਤੱਕ ਆਪਾਂ ਜਿਹੜਾ ਹੈਗਾ nomination ਫਾਰਮ ਇੱਥੇ ਪ੍ਰਾਪਤ ਕਰਾਂਗੇ। ਬਿਲਕੁਲ 108 ਨੰਬਰ ਜਿਹੜਾ ਆਪਣਾ ਕਮਰਾ ਹੈ, ਕੋਰਟ ਰੂਮ ਡਿਪਟੀ ਕਮਿਸ਼ਨਰ ਦਾ, ਉਹਦੇ ਵਿੱਚ ਹੀ ਆਪਾਂ ਸਾਰੇ nomination ਫਾਰਮ ਜਿਹੜੇ ਹੈਗੇ ਉਹ ਪ੍ਰਾਪਤ ਕਰਾਂਗੇ। ਤੇ ਉਸ ਤੋਂ ਬਾਅਦ 14 ਤਾਰੀਖ ਜਿਹੜਾ ਹੈਗਾ ਲਾਸਟ ਡੇ ਹੈ, 3 ਵਜੇ ਤੱਕ ਹੀ nomination ਫਾਰਮਸ ਜਿਹੜੇ ਹੈਗੇ ਆ ਉਹ ਕੋਈ ਵਿਅਕਤੀ, ਕੋਈ ਪ੍ਰੋਸਪੈਕਟਿਵ ਕੈਂਡੀਡੇਟ ਜਿਹੜਾ ਹੈਗਾ ਉਹ ਦੇ ਸਕਦਾ ਹੈ। 3 ਵਜੇ ਤੋਂ ਬਾਅਦ ਕਿਸੇ ਵੀ ਤਰੀਕੇ ਨਾਲ ਉਹਨੂੰ ਆਪਾਂ ਐਕਸੈਪਟ ਨਹੀਂ ਕਰਾਂਗੇ। ਤੇ ਫਿਰ 14 ਤਾਰੀਖ ਤੋਂ 15 ਤਾਰੀਖ ਜਿਹੜਾ ਹੈਗਾ ਉਹਦੇ ਵਿੱਚ ਸਕਰੂਟਨੀ ਹੋਣੀ ਹੈ। nomination ਪੇਪਰ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਵਾਰ ਆਪਾਂ ਚੈੱਕ ਕਰਾਂਗੇ ਕਿ ਉਹਦੇ ਵਿੱਚੋਂ ਕੋਈ ਗਲਤ ਤਾਂ ਨਹੀਂ ਹੈ ਜਾਂ ਫਿਰ ਕੋਈ ਇਹੋ ਜਿਹਾ ਤੱਥ ਹੈ ਜਿਸ ਤੋਂ ਕੋਈ ਕੈਂਡੀਡੇਟ ਡਿਸਕੁਆਲੀਫਾਈ ਹੁੰਦਾ ਹੋਵੇ, ਉਹਦੇ ਫੈਸਲਾ ਹੋਵੇਗਾ। ਫਿਰ 15 ਤਾਰੀਖ ਤੋਂ ਲੈ ਕੇ 17 ਤਾਰੀਖ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਹੈਗਾ ਉਹ ਆਪਣਾ ਨਾਮਾਂਕਨ ਪੱਤਰ ਵਾਪਸ ਲੈ ਸਕਦਾ ਹੈ ਤੇ 17 ਤਾਰੀਖ ਨੂੰ ਆਪਣੇ ਜਿਹੜੇ ਚੋਣ ਲੜਨ ਵਾਲੇ ਉਮੀਦਵਾਰ ਹੈ ਉਹਨਾਂ ਦੀ ਸੂਚੀ ਫਾਈਨਲ ਹੋਵੇਗੀ ਤੇ 17 ਤਾਰੀਖ ਨੂੰ ਹੀ ਆਪਾਂ ਉਹਨਾਂ ਨੂੰ ਜਿਹੜੇ ਇੰਡੀਪੈਂਡੈਂਟ ਕੈਂਡੀਡੇਟਸ ਹੋਣਗੇ ਉਹਨਾਂ ਨੂੰ ਵੀ ਸਿੰਬਲ ਅਲਾਟਮੈਂਟ ਜਿਹੜਾ ਹੈਗਾ ਉਹ ਉਸ ਦਿਨ ਆਪਾਂ ਕਰ ਦੇਵਾਂਗੇ। ਅੱਜ ਕਿਉਂਕਿ nomination ਦਾ ਪਹਿਲਾ ਦਿਨ ਹੈ ਤੇ ਅੱਜ ਦੇ ਦਿਨ ਤੋਂ ਹੀ ਜਿਹੜੀ ਆਪਣੀ ਸਟੈਟਿਕ ਸਰਵੇਲੈਂਸ ਟੀਮਸ ਨੇ ਹਰ ਇੱਕ ਹਲਕੇ ਵਿੱਚ ਆਪਾਂ ਬਣਾਈਆਂ ਨੇ, ਉਹਨਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਕਰਦੇ ਨੇ। ਉਹ ਵੱਖ-ਵੱਖ ਥਾਵਾਂ ਤੇ ਆਪਣੇ ਸੜਕਾਂ ਤੇ ਜਿਹੜੇ ਹੈਗੇ ਆ ਉਹ ਬੈਰੀਕੇਡਸ ਲਾ ਕੇ ਉੱਥੇ ਸਾਰੀ ਗੱਡੀਆਂ ਦੀ ਚੈਕਿੰਗ ਕਰਦੇ ਨੇ ਤੇ ਉਹ ਸਾਰੀ ਟੀਮਸ ਜਿਹੜੀ ਹੈਗੀ ਹੈ ਅੱਜ 11 ਵਜੇ ਜਿਹੜੀ ਹੈਗੀ ਹੈ ਉਹ ਫੰਕਸ਼ਨਲ ਹੋ ਗਈਆਂ ਨੇ ਤੇ ਉਹਨਾਂ ਨੇ ਆਪਣਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਹੈ। ਇਹਦੇ ਨਾਲ ਨਾਲ ਆਪਾਂ ਜਿਹੜੇ ਵੱਖ-ਵੱਖ ਆਪਣੇ ਵੋਟਰਸ ਨੇ, ਜਿਵੇਂ ਜਿਹਦੇ ਵਿੱਚੋਂ ਵੋਟਰਸ ਔਨ ਇਲੈਕਸ਼ਨ ਡਿਊਟੀ ਨੇ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ, ਕਿਉਂਕਿ ਉਹ ਚੋਣ ਦੇ ਦਿਨ ਜਿਹੜਾ ਹੈਗਾ ਖੁਦ ਆਪਣੇ ਬੂਥ ਤੇ ਨਹੀਂ ਜਾ ਸਕਦੇ, ਉਹਨਾਂ ਦੇ ਵੀ ਪਹਿਲਾਂ ਆਪਾਂ ਟ੍ਰੇਨਿੰਗ ਕਰਾਈ ਸੀ ਪਰਸੋਂ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਫਾਰਮਸ ਜਿਹੜੇ ਹੈਗੇ ਆ, ਫਾਰਮ 12, 12A, ਜਿਸ ਦੇ ਵਿੱਚ ਉਹ ਇਲੈਕਸ਼ਨ ਡਿਊਟੀ ਸਰਟੀਫਿਕੇਟ ਦੇ ਰਾਹੀਂ ਜਾਂ ਫਿਰ ਪੋਸਟਲ ਬੈਲਟ ਦੇ ਰਾਹੀਂ ਜਿਹੜੇ ਹੈਗੇ ਆਪਣੇ ਵੋਟ ਪਾ ਸਕਦੇ ਆ, ਉਹ ਵੀ ਆਪਾਂ ਪ੍ਰਾਪਤ ਕਰ ਰਹੇ ਹਾਂ। ਨਾਲ ਹੀ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਡਰਾਈਵਰਸ, ਕੰਡਕਟਰਸ, ਵੈਬਕਾਸਟਿੰਗ ਦੀ ਟੀਮਸ, ਵੀਡੀਓਗ੍ਰਾਫਰਸ, ਉਹਨਾਂ ਸਾਰਿਆਂ ਦੇ ਫਾਰਮ ਭਰ ਕੇ ਉਹਨਾਂ ਨੂੰ ਵੀ ਆਪਾਂ ਇਸ ਵਾਰ ਬਿਲਕੁਲ ਫੋਕਸ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ ਉਹ ਮਿਲੇ ਤੇ ਉਹਨਾਂ ਦੇ ਫਾਰਮਸ ਭਰ ਕੇ ਉਹਨਾਂ ਨੂੰ, ਭਾਵੇਂ ਉਹ ਪੋਸਟਲ ਬੈਲਟ ਦੇ ਰਾਹੀਂ ਹੋ, ਭਾਵੇਂ ਉਹ EDC certificates ਦੇ ਰਾਹੀਂ ਹੋ, ਉਹਨਾਂ ਨੂੰ ਆਪਾਂ ਉਹ ਜਾਰੀ ਕਰਕੇ ਉਹ ਜਿਹੜਾ ਹੈਗਾ ਤਾਂ ਕਿ ਉਹ ਵੋਟ ਦਾ ਇਸਤੇਮਾਲ ਕਰ ਸਕਣ। ਇਹਦੇ ਵਾਸਤੇ ਆਪਾਂ ਟੀਮਸ ਵੀ ਬਣਾਈਆਂ ਨੇ। ਤੇ ਇਸ ਤੋਂ ਇਲਾਵਾ ਵੀ ਜਿਹੜੇ ਪਹਿਲਾਂ ਵੀ ਮੈਂ ਦੱਸਿਆ ਸੀਗਾ ਲਾਸਟ ਪ੍ਰੈਸ ਕਾਨਫਰੰਸ ਵਿੱਚ ਵੀ ਕਿ ਜਿਹੜੇ ਬਜ਼ੁਰਗ ਨੇ 85 ਸਾਲ ਦੀ ਵੱਧ ਉਮਰ ਦੇ ਤੇ ਜਾਂ ਫਿਰ ਕੋਈ ਇਹੋ ਜਿਹਾ PWD, person with disability, ਜਿਹਦੀ 40% ਤੋਂ ਵੱਧ ਜਿਹੜੀ ਹੈਗੀ ਹੈ ਡਿਸੇਬਿਲਿਟੀ ਹੈ ਤੇ ਜੇ ਉਹ ਆਪਣੇ ਘਰ ਵਿੱਚ ਹੀ ਵੋਟ ਪਾਉਣਾ ਚਾਹੁੰਦਾ ਹੈ, ਉਹ ਵੀ ਸਾਨੂੰ ਫਾਰਮ ਦੇ ਸਕਦਾ ਹੈ। ਹੁਣ ਜਿਹੜੇ ਫਾਰਮ 12D ਦੀ ਲਾਸਟ ਡੇਟ ਹੈਗੀ ਹੈ ਉਹ 12 ਤਾਰੀਖ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸਾਨੂੰ ਜਿਹੜੇ ਹੈਗੇ ਉਹ ਫਾਰਮਸ ਦੇ ਦੇਣੇ ਨੇ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦੇ ਪੋਸਟਲ ਬੈਲਟਸ ਬਣਾ ਕੇ ਉਹਨਾਂ ਦੇ ਘਰ ਤੇ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਵੋਟ ਪਵਾ ਦੇਂਗੇ। ਤੇ ਆਪਣੇ ਉਹਦੇ ਵਾਸਤੇ ਵੀ ਆਪਾਂ ਟੀਮਸ ਜਿਹੜੀ ਹੈਗੀਆਂ ਉਹ ਬਣਾਈਆਂ ਨੇ ਲਗਭਗ।
ਫਾਰਮ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਪਹਿਲਾਂ ਹੀ ਡਿਸਟ੍ਰੀਬਿਊਟ ਕੀਤੇ ਹੋਏ ਨੇ। ਆਪਣੇ ਜਿਹੜੇ BLOs ਨੇ, ਆਪਾਂ ਜਿਹੜੇ ਵੀ ਸੌਫਟਵੇਅਰ ਵਿੱਚ ਸਾਡੇ ਮਾਰਕ ਸੀਗੇ, ਕਿਉਂਕਿ ਸਾਨੂੰ ਪਤਾ ਹੈਗਾ ਕਿ ਉਮਰ ਦੇ ਹਿਸਾਬ ਨਾਲ ਕਿੰਨੇ ਹੈਗੇ, ਉਹਨਾਂ ਸਾਰਿਆਂ ਨੂੰ ਘਰ ਜਾ ਕੇ ਆਪਾਂ ਜਿਹੜੇ ਹੈਗੇ ਫਾਰਮ ਦਿੱਤੇ ਨੇ। ਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਵੈਬਸਾਈਟ ਹੈਗੀ ਹੈ ਜ਼ਿਲ੍ਹਾ ਦੀ, patiala.nic.in, ਉਹਦੇ ਉੱਤੇ ਵੀ ਆਪਾਂ ਫਾਰਮ 12A, 12 ਔਰ ਫਾਰਮ 12D ਉਹ ਉੱਥੇ ਪਾਇਆ ਨੇ, ਤੇ ਕੋਈ ਵੀ ਉੱਥੇ ਡਾਊਨਲੋਡ ਕਰਕੇ ਉਹਦਾ ਪ੍ਰਿੰਟ ਆਊਟ ਕੱਢ ਕੇ ਉਹ ਜਿਹੜਾ ਵੀ ਐਲੀਜੀਬਲ ਵਿਅਕਤੀ ਹੈ, ਉਹ ਉਹਦਾ ਫਾਰਮ ਭਰ ਕੇ ਆਪਣੇ ARO ਸਾਹਿਬ ਨੂੰ ਜਾਂ ਮੈਨੂੰ ਜਿਹੜਾ ਹੈਗਾ ਉਹ ਫੜਾ ਸਕਦਾ ਹੈ, ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦਾ ਵੋਟ ਜਿਹੜਾ ਹੈਗਾ ਉਹਦੇ ਵਿੱਚ ਪਵਾ ਸਕਦੇ ਨੇ। ਤੇ ਹਾਲ ਤੱਕ ਮੈਨੂੰ ਲੱਗਦਾ ਲਗਭਗ 800, 850 ਇਸ ਤਰੀਕੇ ਦੇ ਵਿਅਕਤੀ ਹੈਗੇ ਆ, ਜਿਹੜੇ ਕਿ ਬਜ਼ੁਰਗ ਹੈਗੇ ਜਾਂ ਫਿਰ ਪਰਸਨਸ ਵਿਦ ਡਿਸੇਬਿਲਿਟੀ, ਜਿਨ੍ਹਾਂ ਦੇ ਫਾਰਮ ਸਾਡੇ ਕੋਲ ਜਿਹੜੇ ਹੈਗੇ ਆ ਚੁੱਕੇ ਨੇ। ਤੇ ਉਹਨਾਂ ਦੇ ਜਿਵੇਂ ਹੀ ਆਪਣਾ ਬੈਲਟ ਪੇਪਰ ਜਿਹੜਾ ਹੈਗਾ 17 ਤਾਰੀਖ ਨੂੰ ਕੰਪਲੀਟ ਹੋ ਜਾਏਗਾ, 18 ਤਾਰੀਖ ਨੂੰ ਉਹਦੀ ਪ੍ਰਿੰਟਿੰਗ ਹੋ ਜਾਊਗੀ, ਤੇ ਉਸ ਤੋਂ ਬਾਅਦ ਜਿਹੜਾ ਟੀਮਸ ਹੈ ਉਹਨਾਂ ਤੋਂ ਘਰ ਘਰ ਜਾ ਕੇ ਉਹਨਾਂ ਦੇ ਵੋਟ ਪਾਉਣਗੇ। ਤੇ ਮੈਂ ਆਪ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਇਹ ਟਾਈਮ ਲਾਈਨਸ ਨੇ ਬੜੇ ਸਟ੍ਰਿਕਟ ਹੁੰਦੇ ਨੇ, ਕਿ 11 ਤੋਂ 3 ਵਜੇ ਤੱਕ ਹੀ ਤੇ ਉਸੇ ਦਫ਼ਤਰ ਵਿੱਚ ਹੀ ਆ ਕੇ ਆਪਾਂ ਜਿਸ ਨੇ ਨਾਮਾਂਕਨ ਪੱਤਰ ਭਰਨੇ ਹੈ ਉਹ ਭਰਨੇ। 3 ਵਜੇ ਤੋਂ ਬਾਅਦ ਭਾਵੇਂ ਇੱਕ ਵੀ ਡਾਕੂਮੈਂਟ ਹੋਵੇ, ਉਹ ਦਫ਼ਤਰ ਦੇ ਅੰਦਰ ਨਹੀਂ ਜਾ ਸਕਦਾ। 3 ਵਜੇ ਜਿਹੜਾ ਵਿਅਕਤੀ ਅੰਦਰ ਆ ਗਿਆ, RO office ਦੇ RO ਦਾ ਜਿਹੜਾ ਕਮਰਾ ਹੈ, ਸਿਰਫ ਉਹਨਾਂ ਦਾ ਹੀ ਆਪਾਂ ਨਾਮਾਂਕਨ ਪੱਤਰ, 3 ਵਜੇ ਤੋਂ ਬਾਅਦ 1 ਮਿੰਟ ਵੀ ਹੋ ਜਾਵੇ ਤਾਂ ਉਹਦਾ ਵੀ ਨਾਮਾਂਕਨ ਪੱਤਰ ਜਿਹੜਾ ਹੈਗਾ ਆਪਾਂ ਪ੍ਰਾਪਤ ਨਹੀਂ ਕਰਾਂਗੇ। ਤੇ ਇਹ ਆਪ ਦੇ ਰਾਹੀਂ ਸੂਚਨਾ ਮੈਂ ਸਾਰੀ ਪਬਲਿਕ ਤੱਕ ਪਹੁੰਚਾਉਣਾ ਚਾਹੁੰਦਾ। ਤੇ ਇਹ ਨੋਟੀਫਿਕੇਸ਼ਨ, ਪਬਲਿਕ ਨੋਟਿਸ ਜਿਹੜਾ ਹੈਗਾ nomination ਦਾ, ਉਹ ਹਾਲੇ 1 ਘੰਟਾ ਪਹਿਲੇ ਮੈਂ ਸਾਈਨ ਕਰਕੇ ਸਾਰੇ ਨੋਟਿਸ ਬੋਰਡਸ ਤੇ ਵੀ ਆਪਾਂ ਪਵਾ ਦਿੱਤਾ ਹੈਗਾ ਤੇ CEO office ਨੂੰ ਵੀ ਭੇਜ ਦਿੱਤਾ ਹੈ। ਤੇ ਮੈਂ ਬੇਨਤੀ ਹੀ ਕਰਾਂਗਾ ਕਿ ਇਹ ਮੈਸੇਜ ਤੁਸੀਂ ਸਾਰਿਆਂ ਤੱਕ ਪਹੁੰਚਾ ਦਿਓ ਕਿ ਉਹ ਆਪਣਾ ਨਾਮਾਂਕਨ ਪੱਤਰ ਜਿਹੜਾ ਹੈਗਾ ਸਮੇਂ ਸੀਮਾ ਦੇ ਅੰਦਰ ਅੰਦਰ। ਦੇਖੋ, ਜਿਹੜਾ ਤੁਸੀਂ ਇਹ ਕਹਿ ਰਹੇ ਹੋ, ਇਹਦੇ ਵਿੱਚੋਂ ਜੇ ਕੋਈ ਵਿਅਕਤੀ ਫਾਰਮ 12D ਭਰ ਕੇ ਦਿੰਦਾ ਹੈ ਤੇ ਜਿਹੜੀ ਆਪਣੀ ਸੈਂਟਰਲ ਟੀਮ ਹੁੰਦੀ ਹੈ, ਉਹ ਉਸ ਵਿਅਕਤੀ ਦਾ ਇੱਕ ਫਾਰਮ ਜਿਹੜਾ ਵੋਟ ਹੈ ਉਹ ਬਣਾਉਂਦੀ ਹੈ। ਉਹਦਾ ਲਿਸਟ ਵਿੱਚ ਵੀ ਨਾਮ ਆਉਂਦਾ ਹੈ ਕਿ ਕਿਸ ਵਿਅਕਤੀ ਨੂੰ ਇਹ ਜਿਹੜਾ ਪੋਸਟਲ ਬੈਲਟ ਉਹ ਜਾਰੀ ਹੋਇਆ ਹੈ। ਉਹਦੇ ਬਾਅਦ ਉਹ ਵਹੀ ਇੱਕ ਵਿਅਕਤੀ ਦਾ ਜਿਹੜਾ ਆਪਣਾ ਪੋਸਟਲ ਜੋ ਇਲੈਕਟੋਰਲ ਰੋਲ ਦੀ ਕਾਪੀ ਹੁੰਦੀ ਹੈ, ਉਹਦੇ ਵਿੱਚ ਮਾਰਕ ਹੋ ਜਾਂਦਾ ਹੈ ਕਿ ਇਹਨਾਂ ਨੂੰ ਪੋਸਟਲ ਬੈਲਟ ਮਿਲਿਆ ਹੈ। ਉਸ ਤੋਂ ਵੱਧ ਹੋ ਨਹੀਂ ਸਕਦਾ, ਕਿਉਂਕਿ ਇੱਕ ਬੰਦਾ ਜੇ ਉੱਥੇ ਮੈਂਨੇ ਮਾਰਕ ਕੀਤਾ ਹੋਇਆ ਹੈ ਤਾਂ ਉਹੀ ਲਿਸਟ ਵੀ ਮੇਰੇ ਕੋਲ ਹੈ, ਉਹੀ ਮੇਰੇ ਪਾਸ ਨੰਬਰ ਵੀ ਹੈ, ਕਿਉਂਕਿ ਆਪਾਂ ਪੋਸਟਲ ਬੈਲਟ ਜਿਹੜੇ ਬਣਾਉਂਦੇ ਨੇ ਉਹ ਵੀ ਗਿਣਤੀ ਵਿੱਚ ਹੀ ਬਣਾਉਂਦੇ ਨੇ, ਤੇ ਉਹਦਾ ਹਰ ਇੱਕ ਦਾ ਹਿਸਾਬ ਵੀ ਦੇਣਾ ਪੈਂਦਾ ਕਿੱਥੇ ਕਿੰਨੇ ਆਪਾਂ ਬਣਾਏ ਤੇ ਕਿੰਨੇ ਆਪਾਂ ਜਾਰੀ ਕੀਤੇ, ਕਿੰਨੇ ਸਾਡੇ ਕੋਲ ਬਚੇ ਹੋਏ ਨੇ। ਤੇ ਉਹਨਾਂ ਦਾ ਹੀ ਕ੍ਰਾਸ ਚੈਕਿੰਗ ਹੁੰਦਾ ਹੈ ਕਿ ਜੇ ਆਪਾਂ ਮਾਰਕ ਕਿੰਨੇ ਕੀਤੇ ਹੋਏ ਹੈ। ਤੇ ਉੱਥੇ ਜਾ ਕੇ ਵੀ ਜਦੋਂ ਟੀਮ ਜਾਊਗੀ, ਉਹਦੇ ਨਾਲ ਇੱਕ ਸਿਕਿਉਰਿਟੀ ਮੈਨ ਵੀ ਰਹੂਗਾ, ਆਪਣਾ ਇੱਕ ਪੋਲਿੰਗ ਟੀਮ ਵੀ ਰਹੂਗੀ, ਤਾਂ ਉਹ ਬੰਦਾ ਇੱਕ ਹੀ ਪਾਊਗਾ, ਤਾਂ ਸ਼ਾਮ ਨੂੰ ਜਦ ਮੇਰੇ ਕੋਲ ਆਊਗਾ ਤਾਂ ਉਹ ਵੀ ਦੁਬਾਰਾ ਤੋਂ ਮੈਚ ਹੋਏਗਾ ਕਿ ਕਿੰਨਿਆਂ ਨੂੰ ਆਪਾਂ ਜਾਰੀ ਕੀਤਾ ਸੀ ਤੇ ਕਿੰਨੇ ਸਾਡੇ ਕੋਲ ਵਾਪਸ ਆ ਗਏ। ਮੈਂ ਦੱਸਣਾ ਚਾਹਾਂਗਾ ਕਿ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਆਪਣੇ ਹੀਟ ਵੇਵ ਨੂੰ ਲੈ ਕੇ ਕਾਫੀ ਸਪਸ਼ਟ ਗਾਈਡਲਾਈਨਸ ਜਿਹੜੀ ਹੈਗੀ ਆ ਉਹ ਜਾਰੀ ਕੀਤੀਆਂ ਨੇ, ਤੇ NDMA ਵੱਲੋਂ ਵੀ ਕੱਲ ਜਿਹੜਾ ਹੈਗਾ ਸੈਪਰੇਟਲੀ ਹੀਟ ਵੇਵ ਨੂੰ ਲੈ ਕੇ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਤੇ ਆਪਾਂ ਹਰ ਇੱਕ ਬੂਥ ਤੇ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਛਬੀਲ ਲੱਗ ਜਾਵੇ, ਪਾਣੀ ਦਾ ਇੰਤਜ਼ਾਮ ਹੋਵੇ, ਸ਼ੇਡ ਦਾ ਏਰੀਆ ਹੋਵੇ। ਤੇ ਨਾਲ ਹੀ ਆਪਾਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ ਤੇ ਇੱਕ ਸੌਫਟਵੇਅਰ ਬਣਾਈਏ ਜਿਹਦੇ ਵਿੱਚ ਕੋਈ ਵੀ ਵਿਅਕਤੀ ਘਰ ਬੈਠੇ ਆਪਣਾ ਇਸ ਵੇਲੇ ਬੂਥ ਤੇ ਕਿੰਨੇ ਵਿਅਕਤੀ ਹੈਗੇ ਹੈ ਜਿਹੜੇ ਕਿ ਲਾਈਨ ਵਿੱਚ ਖੜੇ ਨੇ, ਉਹ ਦੇਖ ਸਕੇ, ਤਾਂ ਜੋ ਉਹ ਵੀ ਆਪਣਾ ਡਿਸੀਜਨ ਲੈ ਸਕੇ। ਜੇ ਕਿਸੇ ਬੂਥ ਤੇ ਪਹਿਲਾਂ ਤੋਂ ਹੀ ਬਹੁਤ ਲੰਬੀ ਲਾਈਨ ਖੜੀ ਹੈ ਤਾਂ ਉਹ ਥੋੜਾ ਜਿਹਾ ਡਿਲੇ ਕਰ ਸਕਦਾ ਹੈ, ਤਾਂ ਜੋ ਉਹਨਾਂ ਨੂੰ ਜ਼ਿਆਦਾ ਵੇਟ ਨਾ ਕਰਨਾ ਪਵੇ। ਉਹਦੇ ਵਾਸਤੇ ਵੀ ਆਪਾਂ ਆਪਣੀ ਤਰਫੋਂ ਇੰਤਜ਼ਾਮ ਕਰ ਰਹੇ। ਇਹਦੇ ਨਾਲ ਨਾਲ ਜਿਹੜੇ ਆਪਣੀ ਹਰ ਇੱਕ ਬੂਥ ਹੈ, ਉਸ ਤੇ ਬੇਸਿਕ ਮੈਡੀਸਨ ਜਿਹੜਾ ਹੈਗਾ ਉਹ ਆਸ਼ਾ ਵਰਕਰ ਦੀ ਡਿਊਟੀ ਲਾਈ ਹੋਈ ਹੈ। ਹਰ ਇੱਕ ਬੂਥ ਦੇ ਵਾਸਤੇ ਆਪਣਾ ਮੈਡੀਕਲ ਆਫੀਸ਼ੀਅਲਸ ਨੂੰ ਜਿਹੜਾ ਹੈਗਾ ਉਹ ਲਿੰਕ ਕੀਤਾ ਹੋਇਆ ਹੈ ਤੇ ਉੱਥੇ ਉਹਨਾਂ ਨੂੰ ਬੇਸਿਕ ORS, ਬਾਕੀ ਮੈਡੀਸਿਨਸ ਜਿਹੜੀ ਹੈਗੀ ਹੈ, ਬੇਸਿਕ ਜੋ ਫਸਟ ਏਡ ਹੈ, ਉਹ ਵੀ ਸਾਰਾ ਜਿਹੜਾ ਹੈਗਾ ਉੱਥੇ ਅਵੇਲੇਬਲ ਰਹੂਗਾ।
ਜਿਵੇਂ ਕਿ ਡਿਸਟ੍ਰਿਕਟ ਇਲੈਕਸ਼ਨ ਅਫਸਰ ਸਾਹਿਬ ਨੇ ਦੱਸਿਆ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ Patiala ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਮੁਸਤੈਦ ਆ। Patiala ਜ਼ਿਲ੍ਹੇ ਦਾ ਹਰਿਆਣੇ ਦੇ ਨਾਲ ਜਿਹੜਾ ਇੰਟਰਸਟੇਟ ਬਾਰਡਰ ਲੱਗਦਾ ਆ, ਉੱਥੇ ਕਾਫੀ ਸਮੇਂ ਤੋਂ ਰਾਊਂਡ ਦਾ ਸ਼ਿਫਟ ਇੰਟਰਸਟੇਟ ਸਾਡੇ 14 ਨਾਕੇ ਲੱਗੇ ਹੋਏ ਆ, ਜਿਹੜੇ ਕਿਸੇ ਵੀ ਪ੍ਰਕਾਰ ਦੀ ਲਿਕਰ ਦੀ, ਡਰੱਗਸ ਦੀ, ਆਰਮਸ ਦੀ ਤੇ ਸ਼ੱਕੀ ਬੰਦਿਆਂ ਦੀ ਐਂਟਰੀ ਅਤੇ ਐਗਜ਼ਿਟ ਨੂੰ ਚੈੱਕ ਕਰ ਰਹੇ ਆ। ਇਹ ਸਾਰੇ ਇੰਟਰ ਸਟੇਟ ਨਾਕਾ ਪੁਆਇੰਟਸ ਤੇ CCTV cameras ਵੀ ਲੱਗੇ ਹੋਏ ਆ ਤੇ ਇਹਨਾਂ ਦੀ ਲਾਈਵ ਵੈਬਕਾਸਟਿੰਗ ਵੀ ਹੁੰਦੀ ਆ। ਉਸ ਤੋਂ ਇਲਾਵਾ patiala police ਨੇ ਹੁਣ ਤੱਕ 87% ਆਪਣੇ ਆਰਮਸ ਜਿਹੜੇ ਆ ਉਹ ਡਿਪੋਜ਼ਿਟ ਕਰਾ ਲਏ ਆ ਤੇ ਜਿਹੜੇ ਲੋਕਾਂ ਨੂੰ ਐਗਜ਼ੈਂਪਸ਼ਨ ਮਿਲਣੀ ਸੀ, ਉਹ ਪ੍ਰੋਸੈਸ ਵੀ ਸਕਰੀਨਿੰਗ ਕਮੇਟੀ ਦੇ ਥਰੂ ਚੱਲ ਰਿਹਾ ਹੈ। ਫਲਾਈਂਗ ਸਕੁਆਡ ਟੀਮਾਂ ਪਿਛਲੇ ਕਾਫੀ ਸਮੇਂ ਤੋਂ ਐਕਟੀਵੇਟਿਡ ਨੇ, ਜਿਹੜੀ ਅਚਨਚੇਤ ਚੈਕਿੰਗ ਕਰਦੀਆਂ ਨੇ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਮਨੀ ਅਤੇ ਮਸਲ ਪਾਵਰ ਦੀ ਵਰਤੋਂ ਵੋਟਰਸ ਨੂੰ ਆਪਣੇ ਵੱਲ ਰੁਝਾਨ ਲਈ ਕੋਈ ਕਰ ਨਾ ਸਕੇ। ਉਸ ਤੋਂ ਇਲਾਵਾ ਜਿਵੇਂ ਕਿ ਅੱਜ ਨੋਮੀਨੇਸ਼ਨਸ ਅੱਜ ਸ਼ੁਰੂ ਹੋ ਗਈਆਂ ਨੇ ਤੇ ਨੋਮੀਨੇਸ਼ਨਸ ਲਈ ਵੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਮੁਤਾਬਿਕ ਅਸੀਂ ਪੁਖਤਾ ਪ੍ਰਬੰਧ ਕੀਤੇ ਆ। ਜੋ ਵੀ ਉਹਨਾਂ ਦੀ ਗਾਈਡਲਾਈਨ ਹੈਗੀ, ਉਹ ਅਮਲ 'ਚ ਲਿਆਂਦੀ ਜਾਊਗੀ ਨੋਮੀਨੇਸ਼ਨਸ ਦੀ। ਨੋਮੀਨੇਸ਼ਨਸ ਦੇ ਨਾਲ ਨਾਲ ਹੀ, ਜਿਵੇਂ ਕਿ ਡੀਈਓ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਸਟੈਟਿਕ ਸਰਵੇਲੈਂਸ ਟੀਮਾਂ, ਐਸਐਸਟੀ ਟੀਮਾਂ ਵੀ ਬਣ ਗਈਆਂ। ਹੁਣ ਇਹ ਦੋਨੇ ਕੰਪੋਨੈਂਟ ਫੁੱਲੀ ਆਪਰੇਸ਼ਨਲ ਹੋ ਗਏ ਆ, ਫਲਾਈਂਗ ਸਕੁਆਡ ਟੀਮਾਂ ਤੇ ਸਟੈਟਿਕ ਸਰਵੇਲੈਂਸ ਟੀਮਾਂ, ਤੇ ਲਗਾਤਾਰ ਇਹ ਨਿਗਰਾਨੀ ਰੱਖਣਗੇ ਕਿ ਕਿਸੇ ਵੀ ਪ੍ਰਕਾਰ ਦੀ ਇਹੋ ਜਿਹੀ ਐਕਸਰਸਾਈਜ਼, ਕੋਈ ਡਿਸਟ੍ਰੀਬਿਊਸ਼ਨ ਆਫ ਮਨੀ, ਕੋਈ ਡਿਸਟ੍ਰੀਬਿਊਸ਼ਨ ਆਫ ਲਿਕਰ ਕਿਸੇ ਪ੍ਰਕਾਰ ਦੇ ਵਲਨਰੇਬਲ ਏਰੀਆ 'ਚ, ਤੇ ਉਹ ਸਾਰੀ ਅਸੀਂ ਮੋਨੀਟਰ ਕਰ ਰਹੇ ਹਾਂ। ਸ਼ਰਾਬ ਜਿਹੜੀ ਆ, ਕਿਉਂਕਿ ਇੰਟਰਸਟੇਟ ਬਾਰਡਰ ਪੈਂਦਾ ਆ, ਕਾਫੀ ਵੱਡੀ ਮਾਤਰਾ 'ਚ ਅਸੀਂ ਰਿਕਵਰ ਕੀਤੀ ਆ। 116 ਹੁਣ ਤੱਕ ਅਸੀਂ ਐਕਸਾਈਜ਼ ਦੀ FIR ਦਰਜ ਕੀਤੀਆਂ ਨੇ ਤੇ 7000 ਲੀਟਰ ਤੋਂ ਜ਼ਿਆਦਾ ਸ਼ਰਾਬ ਅਸੀਂ ਰਿਕਵਰ ਕੀਤੀ ਆ। ਉਸੇ ਪ੍ਰਕਾਰ NDPS ਦੀ 93 FIRs ਅਸੀਂ NDPS act ਦੇ ਅੰਡਰ ਦਰਜ ਕਰ ਚੁੱਕੇ ਹਾਂ, ਜਿਹਦੇ ਚੋਂ 10 ਕਿਲੋ ਤੋਂ ਜ਼ਿਆਦਾ ਓਪੀਅਮ, ਅਫੀਮ ਤੇ 3 ਕਿਲੋ ਤੋਂ ਜ਼ਿਆਦਾ ਹੈਰੋਇਨ ਅਸੀਂ ਰਿਕਵਰ ਕਰ ਚੁੱਕੇ ਹਾਂ। 8 ਜਿਹੜੇ ਨਜਾਇਜ਼ ਅਸਲੇ ਵੀ ਇਸ ਪੀਰੀਅਡ 'ਚ ਅਸੀਂ ਰਿਕਵਰ ਕੀਤੇ ਆ।
57 ਜਿਹੜੇ ਪ੍ਰੋਕਲੇਮਡ ਆਫੈਂਡਰਸ ਨੇ, ਉਹ ਕੋਡ ਲੱਗਣ ਤੋਂ ਬਾਅਦ 57 ਪ੍ਰੋਕਲੇਮਡ ਆਫੈਂਡਰ Patiala police ਨੇ ਗ੍ਰਿਫਤਾਰ ਕੀਤੇ ਆ ਤੇ 550 ਤੋਂ ਜ਼ਿਆਦਾ ਗਿਣਤੀ 'ਚ ਪ੍ਰੀਵੈਂਟਿਵ ਐਕਸ਼ਨ ਕੀਤਾ ਆ, ਜਿਹਦੇ 'ਚ ਇਲੈਕਸ਼ਨ 'ਚ ਟਰਬਲ ਮੇਕਰ ਜਿਹੜੇ ਹੁੰਦੇ ਆ, ਬੈਡ ਕੈਰੈਕਟਰ ਜਿਹੜੇ ਹੁੰਦੇ ਆ, ਉਹ ਸਾਰੇ ਵੀ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਕੇ ਉਹ ਬਾਉਂਡ ਡਾਊਨ ਕਰਾਏ ਹੋਏ। ਹਾਂਜੀ, ਦੇਖੋ, ਵਲਨਰੇਬਿਲਟੀ ਤੇ ਕ੍ਰਿਟੀਕਲ ਜਿਹੜੇ ਸੈਂਸਿਟਿਵ ਏਰੀਆਜ਼ ਦੀ ਮੈਪਿੰਗ ਆ, ਉਹ ਪੂਰੀ ਹੋ ਚੁੱਕੀ ਆ। ਉੱਥੇ ਅਸੀਂ ਜਿਹੜੀ ਸਾਨੂੰ ਸੈਂਟਰਲ ਪੈਰਾਮਿਲਟਰੀ ਫੋਰਸਸ ਅੱਗੇ ਵੀ ਅਲਾਟ ਹੋਣਗੀਆਂ, ਉਹਨਾਂ ਦੇ ਨਾਲ ਲਗਾਤਾਰ ਅਸੀਂ ਫਲੈਗ ਮਾਰਚਸ ਤੇ ਬਾਕੀ ਜਿਹੜੇ ਕੌਨਫੀਡੈਂਸ ਬਿਲਡਿੰਗ ਮੈਜਰਸ ਆ, ਉਹ ਆਪਾਂ ਅਮਲ 'ਚ ਲਿਆਵਾਂਗੇ ਤਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਨੂੰ ਬਿਲਕੁਲ ਕਰਾਇਆ ਜਾ ਸਕੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।